ਆ ਲਓ ਮੈਡਮ ਇੱਕ ਲੱਖ ਰੁਪਈਆ, ਮੈਨੂੰ ਇੱਕ ਸੋਨੇ ਦੀ ਸੋਹਣੀ ਜਿਹੀ ਚੇਨ ਦੇ ਦਿਓ।
ਸੋਹਣੀ ਛੱਡੋ, ਤੁਸੀਂ ਰੱਜ ਕੇ ਸੋਹਣੀ ਚੇਨ ਲਓ।
ਆਹ ਪਸੰਦ ਆ ਗਈ ਮੈਡਮ ਮੈਨੂੰ, thank you, ਲੈ ਕੇ ਚੱਲਾਂ।
ਓਹੋ, ਰੁਕੋ ਰੁਕੋ, ਕਿੱਥੇ ਜਾ ਰਹੇ ਹੋ? ਪੈਸਿਆਂ ਦਾ ਬਹੁਤ ਵੱਡਾ ਫਰਕ ਹੈ।
ਮੈਡਮ, ਇੱਕ ਹੋਰ ਪੈਸੇ ਹੈ ਹੀ ਨਹੀਂ।
ਤੁਹਾਡੇ ਕੋਲ ਹੋਰ ਪੈਸੇ ਮੰਗ ਕੌਣ ਰਿਹਾ ਆ? ਇੱਕ ਲੱਖ ਰੁਪਏ ਦੇ ਵਿੱਚ ਤਾਂ ਤੁਹਾਨੂੰ ਦਸ ਦਸ ਚੇਨਸ ਮਿਲ ਜਾਣਗੀਆਂ।
ਮੈਡਮ, ਇੱਕ ਚੇਨ ਕਿੰਨੇ ਦੀ ਹੈ?
ਸਿਰਫ ਦਸ ਹਜ਼ਾਰ ਰੁਪਏ ਦੀ।
ਮੈਡਮ, ਇਹ ਨਕਲੀ ਸੋਨਾ ਵੇਚ ਰਹੇ ਆ?
ਨਹੀਂ ਨਹੀਂ ਜੀ, ਅਸਲੀ ਸੋਨਾ ਵੇਚ ਰਹੇ ਆ, ਚੌਵੀ ਕੈਰੇਟ। ਤੁਸੀਂ ਹਨੀ ਗੋਲਡ ਤੇ ਆਏ ਹੋ।
ਮੈਡਮ, ਆ ਵੀ ਦਸ ਹਜ਼ਾਰ ਦੀ ਹੈ?
ਨਹੀਂ ਨਹੀਂ, ਦਸ ਹਜ਼ਾਰ ਦੀ ਨਹੀਂ ਹੈ, ਇਹ ਤਾਂ ਦੋ ਤਿੰਨ ਹਜ਼ਾਰ ਰੁਪਏ ਦੀ ਹੈ।
ਮੈਡਮ, ਆ ਕੜੇ ਕਿੰਨੇ ਦੇ ਹੈ?
ਆ ਬਸ ਦਸ ਹਜ਼ਾਰ ਦੇ ਹੋਣਗੇ।
ਅਸਲੀ?
ਜੀ ਹਾਂ, ਅਸਲੀ ਚੌਵੀ ਕੈਰੇਟ।
ਆ ਵੀ ਅਸਲੀ ਸੋਨਾ?
ਹਨੀ ਗੋਲਡ ਤੇ ਅਸਲੀ ਤੋਂ ਇਲਾਵਾ ਕੁਝ ਨਹੀਂ ਮਿਲਦਾ।
ਮੈਡਮ, ਆ ਸੋਨਾ ਬਹੁਤ ਮਹਿੰਗਾ ਹੋਣਾ ਇਹਨੇ ਪਾਇਆ ਜਿਹੜਾ।
ਨਹੀਂ ਨਹੀਂ ਜੀ, ਆ ਵੀ ਬਹੁਤ ਸਸਤਾ ਹੈ, ਜਸਟ ਦਸ ਹਜ਼ਾਰ ਰੁਪਏ ਦਾ ਹੈ, ਤੁਸੀਂ ਵੀ ਲੈ ਜਾਓ ਘਰ।
ਤੇ ਆ ਜਿਹੜਾ ਹਾਰ ਪਾਇਆ ਮੈਡਮ ਨੇ?
ਆ ਵੀ ਬਸ ਦਸ ਹਜ਼ਾਰ ਰੁਪਏ ਦਾ ਹੈ।
ਤੇ ਜਿਹੜਾ ਤੁਸੀਂ ਪਾਇਆ?
ਬਸ ਇਹ ਪੂਰਾ ਸੈੱਟ ਹੀ ਵੀਹ ਹਜ਼ਾਰ ਰੁਪਏ ਦਾ ਹੈ।
ਆ ਮੈਡਮ, ਜਿਹੜੇ ਬ੍ਰੈਸਲੇਟ ਵਗੈਰਾ, ਇਹ ਕਿੰਨੇ ਦੇ?
ਇਹ ਅੱਠ ਅੱਠ ਹਜ਼ਾਰ ਰੁਪਏ ਦੇ ਆ।
ਮੈਡਮ, ਅੱਠ ਹਜ਼ਾਰ ਰੁਪਏ ਦਾ ਸੋਨਾ ਆਂਦਾ ਹੀ ਨਹੀਂ।
ਡਾਇਮੰਡ ਵੀ ਲੱਗੇ ਹੋਏ ਆ।
ਸੱਚੀ ਦੱਸੋ, ਚੋਰੀ ਕੀਤਾ ਨਾ?
ਚੋਰੀ ਨਹੀਂ ਕੀਤਾ ਹੈਗਾ, ਅਸੀਂ ਪੰਜਾਬ ਦੇ ਸਭ ਤੋਂ ਵੱਡੇ ਮੈਨੂਫੈਕਚਰਰ ਆ।
ਸੋਨਾ ਤੁਸੀਂ ਬਣਾਉਂਦੇ ਆ?
ਹਾਂਜੀ, ਸਾਡਾ ਆਪਣਾ ਸੋਨੇ ਦਾ ਪਲਾਂਟ ਲੱਗਾ ਹੋਇਆ ਪੰਜਾਬ ਦੇ ਵਿੱਚ, ਇਕਲੌਤੇ ਆ ਅਸੀਂ।
ਮਤਲਬ ਮੈਂ ਜੇ ਤੁਹਾਨੂੰ ਕਹਾਂ ਕਿ ਤੁਸੀਂ ਮੈਨੂੰ ਇੱਕ ਗ੍ਰਾਮ ਦੀ ਜਗ੍ਹਾ ਦੋ ਗ੍ਰਾਮ ਚੜਾ ਦੋਗੇ, ਉਹ ਵੀ ਚੜਾ ਕੇ ਦੇ ਦਿੰਦੇ ਆ?
ਹਾਂਜੀ ਹਾਂਜੀ, ਕੋਈ ਵੀ ਦੁਕਾਨਦਾਰ ਭਰਾ ਵੀ ਆਣਾ ਚਾਹਵੇ, ਉਹ ਵੀ ਆ ਸਕਦਾ ਹੈ। ਇਹ ਲੇਟੈਸਟ ਟ੍ਰੈਂਡਿੰਗ ਦੁਬਈ ਜੁਐਲਰੀ ਹੈ, ਦੇਖ ਲਓ ਤੁਸੀਂ ਇਹਦੀ ਖਾਸੀਅਤ, ਰਿੰਗਸ ਵੀ ਨਾਲ ਆਂਦੀਆਂ ਆ। ਇਹ ਦਸ ਤੋਲੇ ਦੀ ਚੇਨ ਹੈ, ਇਹ ਜਸਟ ਤੁਹਾਨੂੰ ਬਾਰਾਂ ਤੇਰਾਂ ਹਜ਼ਾਰ ਰੁਪਏ ਦੀ ਮਿਲ ਜਾਏਗੀ। ਇਹ ਲੇਟੈਸਟ ਟ੍ਰੈਂਡਿੰਗ ਬ੍ਰੇਸਲੇਟਸ ਹੈਗੇ ਜਸਟ ਫॉर ਬਾਰਾਂ ਹਜ਼ਾਰ ਰੁਪੀਸ।
ਕਿੰਨੇ ਰੁਪਏ ਦਾ ਸੈੱਟ ਹੈ ਮੈਡਮ? ਸਿਰਫ ਚੌਦਾਂ ਹਜ਼ਾਰ ਨੌ ਸੌ ਨੱਬੇ?
ਵੈਸੇ ਤਾਂ ਇਹ ਦਸ ਲੱਖ ਤੋਂ ਉੱਤੇ ਦਾ ਸੈੱਟ ਹੈ ਤੋਲਿਆਂ ਦੇ ਵਿੱਚ ਜੇ ਲੈਣਾ ਹੋਵੇ ਤਾਂ। ਬ੍ਰੇਸਲੇਟ ਵੀ ਬਸ ਇਹ ਨੌ ਦਸ ਹਜ਼ਾਰ ਰੁਪਏ ਦੇ ਮਿਲ ਜਾਣਗੇ ਤੁਹਾਨੂੰ।
ਆ ਜਿਹੜੇ ਚੋਕਰ ਵਗੈਰਾ ਰੱਖੇ ਹੋਏ ਮੈਡਮ, ਇਹ ਕਿੰਨੇ ਦੇ?
ਇਹ ਤਾਂ ਬਸ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਆ। ਤੁਹਾਨੂੰ ਹਨੀ ਗੋਲਡ ਦੀ ਸਭ ਤੋਂ ਵੱਡੀ ਖਾਸੀਅਤ ਦੱਸਦੀ ਹਾਂ, ਸਾਡੀ ਹਰ ਜੁਐਲਰੀ ਦੇ ਉੱਤੇ ਬਾਰਕੋਡ ਲੱਗੇ ਹੋਏ ਆ ਔਰ ਨਾਲ ਐਮ ਆਰ ਪੀ ਵੀ ਮੈਂਸ਼ਨ ਕੀਤੀ ਗਈ ਹੈ। ਬਾਕੀ ਦੁਕਾਨਦਾਰ ਤੁਹਾਨੂੰ ਇਹ ਚੀਜ਼ਾਂ ਦੱਸਦੇ ਨਹੀਂ ਆ।
ਮਤਲਬ ਜੇ ਕੋਈ ਛੋਟਾ ਆਵੇ, ਬਜ਼ੁਰਗ ਆਵੇ, ਉਹਨਾਂ ਵਾਸਤੇ ਸਭ ਲਈ ਸੇਮ ਰੇਟ?
ਕੋਈ ਵੀ ਆ ਜਾਵੇ, ਨਾਲੇ ਅਸੀਂ ਉਹਨਾਂ ਨੂੰ ਖੁਸ਼ ਕਰਕੇ ਵੀ ਭੇਜਾਂਗੇ, ਕਿਉਂਕਿ ਅਸੀਂ ਦੇਣ ਲੱਗੇ ਹਾਂ ਉਹਨਾਂ ਨੂੰ ਹਨੀ ਗੋਲਡ ਦੀ ਚੌਵੀ ਕੈਰੇਟ ਸਮਾਰਟ ਵਾਚ ਬਿਲਕੁਲ ਫ੍ਰੀ।
ਮੈਡਮ, ਇੱਥੇ ਤਾਂ ਹਜ਼ਾਰਾਂ ਲੋਕ ਆ ਜਾਣਗੇ।
ਉਹਨਾਂ ਨੂੰ ਤਾਂ ਦਵਾਂਗੇ ਹੀ, ਨਾਲੇ ਜਿਹੜੇ ਸਾਡੀ ਵੀਡੀਓ ਦੇਖ ਰਹੇ ਆ, ਦਸ ਲੋਕਾਂ ਨੂੰ ਬਿਲਕੁਲ ਫ੍ਰੀ ਦਿੱਤੀ ਜਾਏਗੀ ਔਰ ਸਾਡੀ ਵੀਡੀਓ ਸ਼ੇਅਰ ਕਰ ਦੇਣ ਔਰ ਫੋਲੋ ਵੀ ਕਰ ਦੇਣ।
ਮਤਲਬ ਇੱਥੇ ਨਾ ਆਉਣ ਭਾਵੇਂ?
ਨਾ ਨਾ, ਕੋਈ ਲੋੜ ਨਹੀਂ ਹੈ, ਬਸ ਸਾਡੀ ਵੀਡੀਓ ਸ਼ੇਅਰ ਕਰ ਦੇਣ।
ਮੈਡਮ, ਕਿੰਨੀਆਂ ਘੜੀਆਂ ਦੇਣ ਲੱਗੇ ਤੁਸੀਂ?
ਅਸੀਂ ਉਹਨਾਂ ਨੂੰ ਦਸ ਘੜੀਆਂ ਬਿਲਕੁਲ ਫ੍ਰੀ ਦੇ ਰਹੇ ਹਾਂ।
ਚਾਲੀ ਹਜ਼ਾਰ ਰੁਪਏ ਦੀ ਘੜੀਆਂ ਮੈਡਮ ਕੋਈ ਦਿੰਦਾ ਹੈ ਨਹੀਂਗਾ, ਤੁਸੀਂ ਗੱਲਾਂ ਮਾਰੀ ਜਾਂਦੇ ਆ, ਲੋਕੀ ਕਹਿ ਦਿੰਦੇ ਕਈ ਵਾਰੀ ਇਦਾਂ।
ਨਹੀਂ। ਨਹੀਂ ਨਹੀਂ, ਅਸੀਂ ਉਹਨਾਂ ਨੂੰ ਨੈਕਸਟ ਵੀਡੀਓ ਦੇ ਵਿੱਚ ਪੂਰਾ ਸਭ ਕੁਝ ਦਿਖਾਵਾਂਗੇ ਕਿ ਜਿਨ੍ਹਾਂ ਜਿਨ੍ਹਾਂ ਨੂੰ ਮਿਲੀਆਂ, ਅਸੀਂ ਉਹਨਾਂ ਦੇ ਘਰ ਤੱਕ ਪਹੁੰਚਾਵਾਂਗੇ ਕੋਰੀਅਰ ਕਰਕੇ। ਇਹ ਇੱਕ ਗ੍ਰਾਮ ਗੋਲਡ ਫਾਰਮਿੰਗ ਜੁਐਲਰੀ ਹੁੰਦੀ ਹੈ। ਇਹ ਅੱਜਕੱਲ ਦੀ ਬਿਲਕੁਲ ਲੇਟੈਸਟ ਟ੍ਰੈਂਡਿੰਗ ਜੁਐਲਰੀ ਹੈ, ਜਿਹਨੂੰ ਕਿ ਬਰਾਸ ਮੈਟਲ ਦੇ ਉੱਤੇ ਅਸਲੀ ਸੋਨੇ ਦੀ ਪਰਤ ਚੜਾਈ ਜਾਂਦੀ ਹੈ।
ਅੱਛਾ, ਇਹ ਉਹੀ ਜੁਐਲਰੀ ਹੈ ਜਿਹਦੇ ਕਰਕੇ ਰੰਗ ਪਾਲਿਸ਼ ਵੀ ਖਰਾਬ ਨਹੀਂ ਹੁੰਦਾ, ਉਹ ਸਭ ਤੋਂ ਜ਼ਿਆਦਾ ਵਿਕਦੀ ਵੀ ਹੈ, ਔਰ ਇਹ ਉਹੀ ਹੈ ਨਾ ਜਿਹੜੇ ਅੱਜ ਕੱਲ੍ਹ ਸੋਨਾ ਨਹੀਂ ਪਾਉਂਦੇ, ਇਹੀ ਪਾਉਂਦੇ ਆ?
ਹਾਂਜੀ ਹਾਂਜੀ, ਔਰ ਸਭ ਤੋਂ ਵੱਡੀ ਖਾਸੀਅਤ ਕਿ ਪੰਜਾਹ ਪਰਸੈਂਟ ਵਾਪਸੀ ਵੀ ਹੈ।
ਮੈਡਮ, ਮਤਲਬ ਇਹ ਬੰਦਾ ਦਸ ਹਜ਼ਾਰ ਦੀ ਲੈ ਜਾਵੇ ਤੇ ਪੰਜ ਹਜ਼ਾਰ ਦਾ ਵਾਪਸ ਕਰ ਜਾਵੇ?
ਜੀ ਹਾਂ, ਜਦੋਂ ਮਰਜ਼ੀ, ਪੰਜਾਬ ਦੇ ਵਿੱਚ ਕੋਈ ਇਦਾਂ ਦੀ ਡੀਲ ਨਹੀਂ।